ਕੌਡੀ, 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 ਕੌਡੀ।
ਸੰਧੂਆ, ਹੁਣ ਖੜਕਾ ਦੜਕਾ ਹੋਊ।
ਹੁਣ ਖੜਕਾ ਦੜਕਾ ਹੋਊ ਤੇ 2000
ਆਹ ਰੇਡ ਤੇ ਖੜਕਾ ਦੜਕਾ ਹੋਊ, ਆਹ ਰੇਡ ਤੇ ਖੜਕਾ ਦੜਕਾ ਹੋਊ। ਓ ਹੋ ਗਿਆ, ਓ ਹੋ ਗਿਆ, ਉਹੀ ਗੱਲ ਹੋ ਗਈ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਖੜਕਾ, ਓ ਖੜਕਾ,
ਇੱਥੇ ਸ਼ੀਲੂ ਹਰਿਆਣਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ। ਦੇਖ ਕੇ ਪਿਆਰ ਨਾਲ, ਪਿਆਰ ਨਾਲ। ਐ ਨਹੀਂ, ਇਹ ਕਬੱਡੀ ਆ, ਕਿਸੇ ਨੇ ਵਾਧੂ ਨਹੀਂ ਜਾਣਾ। ਕੋਈ ਗੱਲ ਨਹੀਂ, ਇਹ ਭਰਾ ਨੇ ਖੇਡਦੇ ਆ, ਮਾੜਾ ਮੋਟਾ ਹੋ ਜਾਂਦਾ ਹੈ, ਪਰ ਵਾਧੂ ਕਿਸੇ ਨੇ ਵਿੱਚ ਨਹੀਂ ਜਾਣਾ। ਰੈੱਡ ਕਾਰਡ ਫੈਡਰੇਸ਼ਨ ਵੱਲੋਂ ਜਿਹੜਾ ਦਿਖਾਇਆ ਗਿਆ ਹੈ ਸ਼ੀਲੂ ਨੂੰ ਰੈੱਡ ਕਾਰਡ ਤੇ ਉਧਰ ਪਿੰਦੂ ਲਈ ਵੀ।
ਫੈਡਰੇਸ਼ਨ ਵੱਲੋਂ ਸ਼ੀਲੂ ਸਿਆਂ ਤੈਨੂੰ ਦਿਖਾਇਆ ਗਿਆ ਐ, ਐ ਨਹੀਂ। ਤੇ ਦੋ ਖਿਡਾਰੀਆਂ ਨੂੰ 5-5 ਮਿੰਟਾਂ ਵਾਸਤੇ ਬਾਹਰੇ ਕੱਢ ਦਿੱਤਾ ਗਿਆ ਜੀ। 5-5 ਮਿੰਟਾਂ ਵਾਸਤੇ ਦੋਨੋਂ ਖਿਡਾਰੀਆਂ ਨੂੰ ਬਾਹਰੇ ਕੱਢ ਦਿੱਤਾ ਗਿਆ।
ਹਾਂਜੀ, ਖੇਡ ਭਾਵਨਾ, ਕਿਉਂਕਿ ਵੈਸੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਜਿਹੜੇ ਰੂਲ ਹੈ ਬਹੁਤ ਸਖਤ ਨੇ। ਪਲੇਅਰਾਂ ਨੂੰ ਬੇਨਤੀ ਹੈ ਵੀ ਖੇਡ ਭਾਵਨਾ ਦੇ ਨਾਲ ਖੇਡੋ। ਜੱਫੇ ਵੀ ਲੱਗਦੇ ਆ, ਰੇਡਾਂ ਵੀ ਪੈਂਦੀਆਂ, ਕੋਈ ਗੱਲ ਨਹੀਂ, ਆਪਾਂ ਰੋਜ਼ ਖੇਡਣਾ ਹੈ, ਇੱਕ ਦਿਨ ਦਾ ਕੰਮ ਨਹੀਂ ਹੈ। ਆਪਾਂ ਜਿਹੜੇ ਮੇਜਰ ਲੀਗ ਕਬੱਡੀ ਫੈਡਰੇਸ਼ਨ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।